ਇਹਨਾਂ ਨੂੰ ਨਿਆਂ ਇਨਸਾਫ ਦਵਾਇਆ ਜਾਵੇ, ਉਹ ਚੋਰਾਂ ਠੱਗਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਹਫਤਾ ਹੋਇਆ, ਚਾਰ ਦਿਨ ਹੋਏ, ਅਸੀਂ ਦਸ ਦਿਨ ਦਾ ਪ੍ਰਸ਼ਾਸਨ ਨੂੰ ਟਾਈਮ ਦੇ ਰਹੇ ਹਾਂ। ਐਸਐਸਪੀ ਮੋਹਾਲੀ ਨੂੰ, ਡੀਸੀ ਮੋਹਾਲੀ ਨੂੰ, ਮਜਾਤ ਚੌਂਕੀ ਵਾਲਿਆਂ ਨੂੰ ਦਸ ਦਿਨ ਦਾ ਟਾਈਮ ਦਿੰਦੇ ਹਾਂ। ਉਹ ਚੋਰਾਂ ਦੇ ਖਿਲਾਫ ਜੇ ਨਾ ਕਾਰਵਾਈ ਹੋਈ ਦਸ ਦਿਨ ਦੇ ਵਿੱਚ, ਅਸੀਂ ਡੀਸੀ ਦਫ਼ਤਰ ਦਾ ਤੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ। ਮਾਫੀਆ ਮੁਰਦਾਬਾਦ, ਮਾਫੀਆ ਮੁਰਦਾਬਾਦ, ਲੁੱਟੂ ਟੋਲਾ ਮੁਰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬ ਦੇ ਵਿੱਚ ਭੂ ਮਾਫੀਆ ਦਾ ਕਹਿਰ ਦਿਨ ਪਰ ਦਿਨ ਵੱਧਦਾ ਜਾ ਰਿਹਾ। ਤਾਜ਼ਾ ਮਾਮਲਾ ਪਿੰਡ ਮੱਕੜਿਆਂ ਦਾ ਹੈ, ਜਿੱਥੋਂ ਦੇ ਵਸਨੀਕ ਮਨਜਿੰਦਰ ਸਿੰਘ ਨਾਲ ਪਿੰਡ ਦੇ ਇੱਕ ਬੰਦੇ ਨਾਲ ਭੂ ਮਾਫੀਆ ਨਾਲ ਰਲ ਕੇ ਸੱਠ ਲੱਖ ਦੀ ਠੱਗੀ ਮਾਰੀ ਗਈ। ਸੋ ਕੀ ਹੈ ਸਾਰਾ ਮਾਮਲਾ ਜਾਣਾਂਗੇ। ਮਨਜਿੰਦਰ ਜੀ, ਕੀ ਹੈ ਪੂਰਾ ਮਾਮਲਾ ਸਾਰਾ?
ਇਹ ਸਾਨੂੰ ਹਰਭਜਨ ਸਿੰਘ ਵਾ ਲੰਬੜਦਾਰ ਵਾ ਫੋਨ ਆਇਆ ਸੀਗਾ ਜੀ ਵੀ ਤੁਹਾਡੀ ਜ਼ਮੀਨ ਤੇ ਬਿਆਨਾ ਲੱਗ ਚੁੱਕਿਆ ਜੀ। ਉਹਨੇ ਸਾਡੇ ਪਿੰਡ ਦੇ ਲੰਬੜ ਦੂਜੇ ਲੰਬੜਦਾਰ ਨੂੰ ਦੱਸਿਆ ਜੀ ਵੀ ਉਹਨਾਂ ਨੂੰ ਪੁੱਛੋ ਵੀ ਬਿਆਨਾ ਤਾਂ ਨਹੀਂ ਲੱਗਿਆ ਜੀ। ਤੇ ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਅਸੀਂ ਤਾਂ ਦੱਸਿਆ ਉਹਨਾਂ ਨੂੰ ਵੀ ਕੋਈ ਬਿਆਨਾ ਨਹੀਂ ਲੱਗਿਆ ਜੀ ਸਾਡੀ ਜ਼ਮੀਨ ਤੇ, ਵੀ ਨਾ ਅਸੀਂ ਕਿਸੇ ਕੇ ਕਰਿਆ ਬਿਆਨਾ ਜੀ। ਫਿਰ ਉਹਦੇ ਆਧਾਰ ਤੇ ਅਸੀਂ ਦੂਏ ਦਿਨ ਪਿੰਡ ਆਏ, ਪਿੰਡ ਆ ਗਏ, ਚੌਂਕੀ ਦਰਖਾਸਤ ਦਿੱਤੀ। ਚੌਂਕੀ ਮੈਂ ਜਾ ਕੇ ਪਤਾ ਲੱਗਿਆ ਵੀ ਸਾਡੀ ਜ਼ਮੀਨ ਤੇ ਤਿੰਨ ਬਿਆਨੇ ਹੋਰ ਲੱਗੇ ਹੋਏ ਨੇ ਜੀ। ਹਾਂਜੀ।
ਕੌਣ ਹੈ ਬੰਦਾ ਜਿਸ ਨੇ ਬਿਆਨਾ ਕੀ ਕਰਵਾਇਆ? ਤੁਹਾਡੇ ਪਿੰਡ ਦਾ ਹੀ ਹੈ ਜਿਹੜਾ?
ਇਹ ਸਾਡੇ ਪਿੰਡ ਦਾ ਜਗਤਾਰ ਸਿੰਘ ਹੈ ਜੀ, ਇਹਦੇ ਸਾਈਨ ਹੋਏ ਵੇ ਤਿੰਨੇ ਬਿਆਨਿਆਂ ਤੇ। ਹਾਂਜੀ।
ਤੁਹਾਡੇ ਨਾਲ ਕੀ ਰਿਲੇਸ਼ਨ ਹੁੰਦਾ?
ਸਾਡੀ ਜ਼ਮੀਨ ਵਾਹੁੰਦੇ ਸੀਗੇ ਉਹ ਬਟਾਈ ਤੇ ਜੀ। ਹਾਂਜੀ, ਉਹਨਾਂ ਨੂੰ ਬਟਾਈ ਤੇ ਜ਼ਮੀਨ ਦਿੱਤੀ ਹੋਈ ਸੀਗੀ, ਉਹ ਫਿਰ ਇਹ ਕੰਮ ਕਰ ਗਏ ਜੀ।
ਤੁਸੀਂ ਕਹਿੰਦੇ ਹੋ ਕਿ ਸੱਠ ਲੱਖ ਦੀ ਠੱਗੀ ਮਾਰੀ, ਸੱਠ ਲੱਖ ਉਹ ਤੁਹਾਡੇ ਅਕਾਊਂਟ 'ਚ ਆਇਆ ਜਾਂ ਜਿਹੜੇ ਜਿਹਨੇ ਠੱਗੀ ਕੀਤੀ ਹੈ?
ਨਹੀਂ, ਸਾਡੇ ਸਾਡੇ ਅਕਾਊਂਟ 'ਚ ਕੋਈ ਪੈਸਾ ਨਹੀਂ ਆਇਆ ਜੀ। ਸਾਡਾ ਅਕਾਊਂਟ ਚੈੱਕ ਕਰ ਸਕਦੇ, ਸਾਡੇ ਅਕਾਊਂਟ 'ਮਾ ਇੱਕ ਰੁਪਿਆ ਵੀ ਨਹੀਂ ਆਇਆ ਜੀ।
ਤੁਸੀਂ ਅੱਗੇ ਵੀ ਅ- ਆਪਣਾ ਕੰਪਲੇਂਟ ਕੀਤੀ ਕੋਈ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ?
ਹਾਂਜੀ, ਅੱਗੇ ਚੌਂਕੀ ਕੀਤੀ, ਐਸਐਸਪੀ ਦੇ ਦੇਈ ਹੈ ਦਰਖਾਸਤ ਜੀ। ਹਾਂਜੀ।
ਕੋਈ ਕਾਰਵਾਈ ਹੋਈ ਹੈ ਹਾਲੇ ਤੱਕ?
ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਅਸੀਂ ਮੀਡੀਆ ਤੋਂ ਇਹੀ ਚਾਹੁੰਦੇ ਆ ਵੀ ਸਾਡਾ ਸਾਥ ਦਿੱਤਾ ਜਾਵੇ ਤੇ ਉਹਨਾਂ ਤੇ ਕਾਰਵਾਈ ਹੋਵੇ ਜੀ, ਪਰਚਾ ਕੱਟ ਹੋਵੇ।
ਸੋ ਇਹ ਪੀੜਤ ਪਰਿਵਾਰ ਹੁਣ ਬਲਵਿੰਦਰ ਸਿੰਘ ਕੁੰਬੜਾ ਜੀ ਹੋਰਾਂ ਕੋਲ ਪਹੁੰਚਿਆ। ਐਸਸੀਬੀਸੀ ਮਹਾਸਭਾ ਪੰਚਾਇਤ ਦੇ ਪ੍ਰਧਾਨ ਨੇ ਬਲਵਿੰਦਰ ਸਿੰਘ ਕੁੰਬੜਾ ਹੋਰੀ। ਸੋ ਪੱਕਾ ਮੋਰਚਾ ਲੱਗਿਆ ਸੱਤ ਪੰਜ ਮੋਹਾਲੀ ਲਾਈਟਾਂ ਤੇ ਉਹਨਾਂ ਕੋਲ ਪਹੁੰਚੇ ਨੇ। ਕੁੰਬੜਾ ਸਾਹਿਬ, ਕੀ ਮਾਮਲਾ ਸਾਰਾ ਤੇ ਹੁਣ ਅੱਗੇ ਕੀ ਕਾਰਵਾਈ ਕਰੋਗੇ ਤੁਸੀਂ?
ਬਹੁਤ ਹੀ ਸਤਿਕਾਰਯੋਗ ਤੁਹਾਡੇ ਰਾਹੀਂ ਜਿਹੜੀ ਗੱਲ ਕਰਨਾ ਚਾਹੁੰਦੇ, ਜਿਵੇਂ ਪੀੜਤ ਚਾਹੇ ਕਿਸਾਨ ਹੋਏ ਜਾਂ ਕੋਈ ਐਸਸੀ ਹੋਏ ਜਾਂ ਬੀਸੀ ਹੋਏ, ਪੀੜਤ ਤਾਂ ਪੀੜਤ ਹੈ। ਜਿਵੇਂ ਗੱਲ ਅੱਜ ਦੱਸੀ ਹੈ ਮਨਜਿੰਦਰ ਸਿੰਘ ਨੇ, ਦੇਖੋ ਫਰਜ਼ੀਵਾੜਾ ਮੋਹਾਲੀ ਦੇ ਆਸ-ਪਾਸ ਜ਼ਮੀਨਾਂ ਮਹਿੰਗੀਆਂ ਹੋਣੇ ਕਰਕੇ ਹਰ ਰੋਜ਼ ਬਿਆਨੇ ਠੱਗੀਆਂ ਠੋਰੀਆਂ ਬਹੁਤ ਵੱਧ ਚੁੱਕੀਆਂ ਨੇ। ਜਿਹੜੀ ਤਾਜ਼ਾ ਉਦਾਹਰਨ ਅੱਜ ਮੱਕੜਿਆਂ ਪਿੰਡ ਤੋਂ ਆਈ ਹੈ, ਜਿਹਦੇ ਲਗਭਗ ਤਿੰਨ ਕਿੱਲੇ ਜ਼ਮੀਨ ਦੇ ਹੈ। ਮਨਜਿੰਦਰ ਸਿੰਘ ਬਣ ਜਾਂਦਾ ਹੈ ਪਿੰਡ ਦਾ ਬੰਦਾ, ਦੇਖੋ ਬੇਖੌਫ ਹੋ ਕੇ ਗਵਾਹੀਆਂ ਪਾਉਂਦਾ, ਬਿਆਨਾ ਟੂ ਬਿਆਨਾ, ਇੱਕ ਬਿਆਨੇ ਤੋਂ ਅੱਗੇ ਤਿੰਨ ਬਿਆਨੇ ਹੋ ਜਾਂਦੇ ਆ। ਗੱਲ ਜਦ ਫਸਦੀ ਹੈ ਜਦੋਂ ਰਜਿਸਟਰੀ ਨਹੀਂ ਹੁੰਦੀ, ਫਿਰ ਉਹ ਪਿੰਡ 'ਚ ਤਫਤੀਸ਼ ਕਰਦਾ ਹੈ ਮਾਲਕ ਬਿਆਨੇ ਵਾਲਾ। ਜਦੋਂ ਪਿੰਡ 'ਚ ਪੜਤਾਲ ਹੁੰਦੀ ਹੈ ਤਾਂ ਜਿਹਦੀ ਜ਼ਮੀਨ ਹੈ ਉਹਨੂੰ ਪਤਾ ਤੱਕ ਨਹੀਂ ਵੀ ਮੇਰੀ ਜ਼ਮੀਨ ਦਾ ਬਿਆਨਾ ਹੋ ਚੁੱਕਾ। ਉਹ ਵੀ ਲੋਕ ਦੱਸਦੇ ਨੇ, ਪਟਵਾਰੀ ਦੱਸਦਾ ਹੈ, ਲੰਬੜਦਾਰ ਦੱਸਦਾ। ਜਦੋਂ ਚੌਂਕੀ 'ਚ ਜਾਂਦੇ ਕਿ ਜਦੋਂ ਮਿੱਟੀ ਇਹਨਾਂ ਦੇ ਪੈਰਾਂ ਥੱਲੇ ਜਦੋਂ ਨਿਕਲ ਗਈ, ਜਾਂ ਤਿੰਨ ਬਿਆਨੇ ਦੀ ਜ਼ਮੀਨ ਦੇ ਹੋ ਕੇ ਇਹਨਾਂ ਕੋਲ ਕਾਪੀਆਂ ਦੇ ਦਿੱਤੀਆਂ, ਕੋਈ ਕਟਾਰੀਆ ਜੀ ਐ ਸ਼ਾਇਦ ਵਿਸ਼ਾਲ ਕਟਾਰੀਆ ਜੀ।
ਵਿਸ਼ਾਲ ਕਟਾਰ।
ਜਦੋਂ ਕਾਪੀਆਂ ਮਿਲ ਗਈਆਂ, ਇਹਨਾਂ ਨੇ ਸਾਰਾ ਕੁਝ ਦੇਖਿਆ ਤੇ ਲਿਖਤੀ ਕੰਪਲੇਂਟ, ਲਿਖਤੀ ਦਰਖਾਸਤ ਇੱਕ ਮਾਨਯੋਗ ਐਸਐਸਪੀ ਮੋਹਾਲੀ ਤੇ ਮਜਾਤ ਚੌਂਕੀ ਜਿਹੜੀ ਦਰਖਾਸਤ ਦਿੱਤੀ ਹੈ। ਤੇ ਅਸੀਂ ਵੀ ਤੁਹਾਡੇ ਰਾਹੀਂ ਮੋਰਚੇ ਵੱਲੋਂ, ਮੋਰਚੇ ਆਗੂਆਂ ਵੱਲੋਂ, ਸਾਰਿਆਂ ਵੱਲੋਂ ਕਹਿਣਾ ਚਾਹੁੰਦੇ ਹਾਂ ਕਿ ਇੱਕ ਗਰੀਬ ਕਿਸਾਨ, ਇਹ ਬੀਸੀ ਚ ਬਿਲੋਂਗ ਕਰਦੇ ਆ ਕਾਸਟ ਜਿਹੜੇ ਆ, ਇਹਨਾਂ ਨੂੰ ਨਿਆਂ ਇਨਸਾਫ ਦਵਾਇਆ ਜਾਵੇ, ਉਹ ਚੋਰਾਂ ਠੱਗਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਪਹਿਲਾਂ ਪਤਾ ਨਹੀਂ ਕਿੰਨੇ ਕੁ ਲੋਕ ਅਜਿਹੇ ਉਹਨਾਂ ਨੇ ਹਥਿਆਲੇ ਹੋਣੇ, ਉਹ ਸਾਰਾ ਪੜਤਾਲ ਦਾ ਵਿਸ਼ਾ ਹੈ।
ਕੁੰਬੜਾ ਸਾਹਿਬ, ਤੁਹਾਡੇ ਕੋਲ ਫੁੱਲ ਪ੍ਰੂਫ ਹੈ, ਸਾਰੇ ਐਡਰੈਸ ਨੇ ਉਹਨਾਂ ਬੰਦਿਆਂ ਦੇ, ਪਰ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ ਪ੍ਰਸ਼ਾਸਨ ਵੱਲੋਂ?
ਹਾਲੇ ਗੱਲ ਦੇਖੋ, ਇਹਨਾਂ ਨੇ ਕਿਹਾ ਵੀ ਥੋੜੀ ਦਿਨ ਹੋਏ, ਦੋ ਦਿਨ ਜਾਂ ਚਾਰ ਦਿਨ ਜਾਂ ਹਫਤਾ ਹੋਇਆ ਹੋਊਗਾ। ਅਸੀਂ ਅੱਜ ਤੁਹਾਡੇ ਰਾਹੀਂ ਹਫਤਾ ਹੋਇਆ, ਚਾਰ ਦਿਨ ਹੋਏ, ਅਸੀਂ ਦਸ ਦਿਨ ਦਾ ਪ੍ਰਸ਼ਾਸਨ ਨੂੰ ਟਾਈਮ ਦੇ ਰਹੇ ਹਾਂ। ਐਸਐਸਪੀ ਮੋਹਾਲੀ ਨੂੰ, ਡੀਸੀ ਮੋਹਾਲੀ ਨੂੰ, ਮਜਾਤ ਚੌਂਕੀ ਵਾਲਿਆਂ ਨੂੰ ਦਸ ਦਿਨ ਦਾ ਟਾਈਮ ਦਿੰਦੇ ਹਾਂ। ਉਹ ਚੋਰਾਂ ਦੇ ਖਿਲਾਫ ਜੇ ਨਾ ਕਾਰਵਾਈ ਹੋਈ ਦਸ ਦਿਨ ਦੇ ਵਿੱਚ, ਅਸੀਂ ਡੀਸੀ ਦਫ਼ਤਰ ਦਾ ਤੇ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ। ਇਹ ਲੋਕ ਸਾਰੇ ਹੋਰ ਵੀ ਜਿਹੜੇ ਅਜਿਹੇ ਕਿਸਾਨ ਨੇ ਜਿਨ੍ਹਾਂ ਦੇ ਨਾਲ ਠੱਗੀ ਹੋਈ ਹੈ, ਉਹ ਇਕੱਠੇ ਹੋਣ ਤਾਂ ਕਿ ਡੀਸੀ ਦਫ਼ਤਰ, ਐਸਐਸਪੀ ਦਫ਼ਤਰ ਦੱਸਿਆ ਜਾਵੇ ਵੀ ਮੋਹਾਲੀ 'ਚ ਠੱਗ ਟੋਲਾ ਫਿਰ ਰਿਹਾ ਤੇ ਲੋਕਾਂ ਨੂੰ ਲੁੱਟਦਾ ਫਿਰ ਰਿਹਾ ਤੇ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੋ ਰਿਹਾ ਹੈ।
ਧੰਨਵਾਦ ਜੀ। ਸੋ ਇਹ ਸੀ ਭੂ ਮਾਫੀਆ ਦੇ ਕਹਿਰ ਤੋਂ ਪਰੇਸ਼ਾਨ ਪਿੰਡ ਮੱਕੜਿਆਂ ਦੇ ਮਨਜਿੰਦਰ ਸਿੰਘ, ਜੋ ਕਿ ਹੁਣ ਬਲਵਿੰਦਰ ਸਿੰਘ ਕੁੰਬੜਾ ਹੋਰਾਂ ਕੋਲ ਪਹੁੰਚੇ ਨੇ। ਜੇਕਰ ਇਸ ਮਾਮਲੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅੱਗੇ ਤਿੱਖਾ ਸੰਘਰਸ਼ ਵਿੱਢਿਆ ਜਾਵੇਗਾ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, ਦਿਸ਼ਾ ਅਪਡੇਟ ਨਿਊਜ਼, ਮੋਹਾਲੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਆ ਸਾਡੇ ਮੋਰਚੇ ਦੀ ਜਿਵੇਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਮੋਰਚਾ ਲੱਗਿਆ ਸੀ, ਪਹਿਲੇ ਦਿਨ ਤੋਂ ਹੀ ਸਾਡੀ ਬਹੁਤ ਜਿਹੜੀ ਆਵਾਜ਼ ਲੋਕਾਂ ਦੀ, ਪੀੜਤ ਲੋਕਾਂ ਦੀ ਆਵਾਜ਼ ਜਿਹੜੀ ਰੱਬ ਵਰਗੇ ਸਰੋਤਿਆਂ ਤੱਕ ਪਹੁੰਚਾ ਰਹੇ, ਸਰਕਾਰ ਤੱਕ ਪਹੁੰਚਾ ਰਹੇ। ਤੇ ਗੱਲ ਕਰ ਲਈਏ ਅੱਜ ਵਿਸ਼ੇ ਦੀ, ਪਿੰਡ ਮੱਕੜਿਆਂ ਤੋਂ ਅਵਤਾਰ ਸਿੰਘ ਜੀ ਲੰਬੜਦਾਰ ਸਾਹਿਬ, ਨਾਗਰ ਸਿੰਘ ਜੀ, ਮਨਜਿੰਦਰ ਸਿੰਘ ਪੁੱਤਰ ਜਸਵੰਤ ਸਿੰਘ ਮੱਕੜਿਆਂ ਪਿੰਡ ਤੋਂ ਆਏ ਸਾਡੇ ਕੋਲੇ। ਤੇ ਪਹਿਲਾਂ ਵੀ ਇਹਨਾਂ ਦਾ ਬਹੁਤ ਸਾਰਾ ਅਸੀਂ ਪਿੰਡ 'ਚ ਕਈ ਵਾਰੀ ਕੰਮਕਾਰ ਹੋਏ, ਪੰਚਾਇਤੀ ਵੱਡਾ ਸਹਿਯੋਗ ਦਿਆ, ਪਰ ਅੱਜ ਇੱਥੇ ਆ ਕੇ ਜਿਹੜੀ ਮੱਕੜਿਆਂ ਪਿੰਡ ਦਾ ਇਹ ਮਨਜਿੰਦਰ ਸਿੰਘ ਹੈ, ਇਹਨਾਂ ਦੀ ਜ਼ਮੀਨ, ਇਹ ਬੀਸੀ ਨੂੰ ਬਿਲੋਂਗ ਕਰਦੇ ਨੇ, ਬੀਸੀ ਕਾਸਟ ਨੂੰ ਬਿਲੋਂਗ ਕਰਦੇ ਨੇ, ਤੇ ਇਹਨਾਂ ਦੀ ਜ਼ਮੀਨ ਤਿੰਨ ਕਿੱਲੇ ਪਿੰਡ 'ਚ ਆਉਂਦੀ ਹੈ। ਉਹਦੇ ਜਿਹੜੇ ਪਿੰਡ 'ਚ ਜ਼ਮੀਨ ਹੈ, ਉਹਦੇ ਇੱਕ ਫਰਜ਼ੀ ਬਿਆਨੇ ਬਣਾ ਕੇ ਪਿੰਡ ਦਾ ਵਸਨੀਕ ਇੱਕ ਜਗਤਾਰ ਸਿੰਘ ਪੁੱਤਰ ਗੁਰਮੀਤ ਸਿੰਘ ਦੱਸਦੇ, ਜਿਨ੍ਹਾਂ ਦੀ ਫੋਟੋ ਵੀ ਤੁਹਾਨੂੰ ਦਿਖਾ ਰਹੇ ਹਾਂ, ਉਹ ਬੰਦੇ ਨਾਲ ਰਲ ਕੇ, ਦੂਜਿਆਂ ਨਾਲ, ਬਾਹਰਲੇ ਬੰਦਿਆਂ ਨਾਲ ਰਲ ਕੇ ਕਿਵੇਂ ਇਹਨਾਂ ਦੀ ਜ਼ਮੀਨ ਦੇ ਜਿਹੜੇ ਬਿਆਨੇ ਕਰੇ ਜਾਂਦੇ ਨੇ, ਮਨਜਿੰਦਰ ਸਿੰਘ ਨੂੰ ਪਤਾ ਵੀ ਨਹੀਂ ਹੁੰਦਾ। ਮਨਜਿੰਦਰ ਸਿੰਘ ਫਰਜ਼ੀ ਬਣ ਕੇ ਉਹਦੇ ਸਿਗਨੇਚਰ ਕਰਕੇ ਪਹਿਲਾਂ ਇੱਕ ਬਿਆਨਾ, ਫਿਰ ਬਿਆਨਾ ਟੂ ਬਿਆਨਾ, ਅੱਗੇ ਤਿੰਨ ਬਿਆਨੇ ਹੋ ਜਾਂਦੇ ਇਸੇ ਤਰ੍ਹਾਂ। ਸੱਠ ਲੱਖ ਰੁਪਈਆ ਕਿਹੜੇ ਅਕਾਊਂਟ 'ਚ ਗਿਆ, ਕਿਹਨੇ ਪਾਇਆ, ਉਹ ਸਾਰਾ ਇਹਦੇ 'ਚ ਲਿਖਿਆ ਹੋਇਆ, ਸਾਰਾ ਕੁਝ ਪਤਾ। ਪਰ ਇਹਨਾਂ ਨੂੰ ਜਦੋਂ ਪਿੰਡ ਦੇ ਵਸਨੀਕ ਹਰਭਜਨ ਸਿੰਘ ਨੰਬਰਦਾਰ ਰਾਹੀਂ ਪਟਵਾਰੀ ਤੋਂ ਪਤਾ ਲੱਗਿਆ, ਲੰਬੜਦਾਰ ਤੋਂ ਪਤਾ ਲੱਗਿਆ ਵੀ ਤੁਹਾਡੀ ਜ਼ਮੀਨ ਦਾ ਜਿਹੜਾ ਬਿਆਨਾ ਹੋ ਚੁੱਕਿਆ ਇਸ ਤਰ੍ਹਾਂ, ਤਾਂ ਇਹਨਾਂ ਨੇ ਟੰਡੋਲ ਕੀਤੀ ਤੇ ਇਹਨਾਂ ਕੋਲੇ ਜਿਹੜੇ ਫਰਜ਼ੀ ਬਿਆਨਾਂ ਦੀਆਂ ਕਾਪੀਆਂ ਆ ਗਈਆਂ, ਫਰਜ਼ੀ ਬਿਆਨਾਂ ਦੀਆਂ ਕਾਪੀਆਂ ਆ ਗਈਆਂ। ਤੇ ਹੁਣ ਇਹਨਾਂ ਨੇ ਇੱਕ ਲਿਖਤੀ ਦਰਖਾਸਤ ਮਾਨਯੋਗ ਐਸਐਸਪੀ ਮੋਹਾਲੀ, ਤੇ ਥਾਣਾ ਚੌਂਕੀ ਮਜਾਤ ਮਜਾਤ ਜਿਹੜੀ ਇੱਕ ਲਿਖਤੀ ਦਰਖਾਸਤਾਂ ਦਈਆਂ ਵੀ ਸਾਡੀ ਜ਼ਮੀਨ ਤੇ ਫਰਜ਼ੀਵਾੜਾ ਹੋ ਕੇ ਆਹ ਤਿੰਨ ਬਿਆਨੇ ਹੋਏ ਆ, ਜਿਨ੍ਹਾਂ ਬਿਆਨਾਂ ਤੇ ਹੋਏ ਉਹਨਾਂ ਦੇ ਸਾਈਨ ਹੋਏ ਨੇ, ਐਡਰੈਸ ਲਿਖੇ ਨੇ, ਸਾਰਾ ਕੁਝ ਲਿਖਿਆ ਹੈ। ਉਹ ਚੋਰਾਂ ਦੇ ਖਿਲਾਫ ਕਾਰਵਾਈ, ਠੱਗਾਂ ਦੇ ਖਿਲਾਫ ਕਾਰਵਾਈ ਕਰਾਉਣ ਵਾਸਤੇ ਕੰਪਲੇਂਟਾਂ ਦਿੱਤੀਆਂ। ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ, ਕਿਸਾਨ ਯੂਨੀਅਨਾਂ ਬਹੁਤ ਵੱਡੀ ਲੜਾਈ ਜਿਹੜੀ ਪਿਛਲੀ ਜ਼ਮੀਨਾਂ ਨੂੰ ਲੈ ਕੇ ਲੜ ਰਹੇ ਨੇ ਵੀ ਲੈਂਡ ਪੂਲਿੰਗ ਵਾਸਤੇ ਕਿੰਨੀ ਲੜਾਈ ਹੋਈ, ਕਿੰਨੇ ਕੁਛ, ਪਰ ਇਹਦਾ ਦਾ ਸਾਰੀ ਜਿਹੜੀ ਜ਼ਮੀਨ ਹੈ ਜੇਕਰ ਰਜਿਸਟਰੀ ਹੋ ਜਾਂਦੀ ਸਭ ਕੁਝ ਖਤਮ ਹੋ ਜਾਂਦਾ। ਉਹ ਪਤਾ ਨਹੀਂ ਕਿੰਨੀ ਕੁ ਦੇਰ ਲਿਟੀਗੇਸ਼ਨ ਚੱਲਦਾ। ਤੇ ਹੁਣ ਇਹਦੀ ਜ਼ਮੀਨ ਤਾਂ ਪਈ ਹੈ, ਰਜਿਸਟਰੀ ਨਹੀਂ ਹੋਈ, ਪਰ ਉਹ ਠੱਗ ਟੋਲਾ ਪਤਾ ਨਹੀਂ ਕਿਹਦੇ ਕਿਹਦੇ ਨਾਲ ਪਹਿਲਾਂ ਠੱਗੀ ਮਾਰ ਗਿਆ। ਉਹਨਾਂ ਠੱਗਾਂ ਨੂੰ ਫੜਨ ਵਾਸਤੇ ਅਸੀਂ ਤੁਹਾਡੇ ਰਾਹੀਂ ਮਾਨਯੋਗ ਮੁੱਖ ਮੰਤਰੀ ਨੂੰ, ਐਸਐਸਪੀ ਮੋਹਾਲੀ ਨੂੰ ਬੇਨਤੀ ਕਰਦੇ ਹਾਂ, ਇਹਨਾਂ ਨੂੰ ਤੁਰੰਤ ਫੜ ਕੇ ਜੇਲ੍ਹ 'ਚ ਭੇਜਿਆ ਜਾਵੇ ਤੇ ਇਹਨਾਂ ਬਿਆਨਾਂ ਦਾ ਜਿਹੜੇ ਜਿਹਦੇ ਵੀ ਪੈਸੇ ਜਿਸ ਨੂੰ ਪੈਸੇ ਜਾਣੇ ਆ, ਤੇ ਇਹਦੇ ਨਾਲ ਜਿਹੜੀ ਵੱਡੀ ਠੱਗੀ ਮਾਲਕ ਨਾਲ ਹੋਣ ਲੱਗੀ ਸੀ ਪਹਿਲਾਂ ਵੀ, ਇਹ ਹੈ ਵੀ ਕਿਸੇ ਇਹ ਬੰਦੇ ਖਬਰੀ ਪਹਿਲਾਂ ਕਿੱਥੇ ਕਿੱਥੇ ਠੱਗੀ ਮਾਰ ਗਏ ਹੋਣੇ, ਉਹਨਾਂ ਚੋਰਾਂ ਨੂੰ ਠੱਗਾਂ ਨੂੰ ਫੜਿਆ ਜਾਵੇ, ਪੜਤਾਲੀ ਅਫਸਰ ਕੋਈ ਵਧੀਆ ਇਮਾਨਦਾਰ ਦਾ ਲਾਇਆ ਜਾਵੇ। ਜੇਕਰ ਇਸ ਨੂੰ ਲਮਕਿਆ ਜਾਂ ਉਹਨਾਂ ਨੂੰ ਠੰਡੇ ਬਸਤੇ 'ਚ ਪਾਇਆ ਐਸਐਸਪੀ ਨੇ, ਮਜਾਤ ਚੌਂਕੀ ਵਾਲੇ ਨੇ, ਤਾਂ ਵੱਡਾ ਸੰਘਰਸ਼ ਕਰਨ ਲਈ ਅਸੀਂ ਮੋਰਚੇ ਵੱਲੋਂ ਪੂਰਾ ਸਾਡਾ ਸਮਰਥਨ ਹੋਏਗਾ, ਮੋਰਚੇ ਵੱਲੋਂ ਪੂਰੀ ਸਾਡਾ ਸਹਿਯੋਗ ਹੋਏਗਾ। ਉਹਨਾਂ ਨੂੰ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਅਸੀਂ ਆ ਵੱਡਾ ਸੰਘਰਸ਼ ਜਿਹੜਾ ਵਿੱਢਣ ਜਾ ਰਹੇ ਹਾਂ।
ਉਹਨਾਂ ਦਾ ਵੀ ਇੱਕੇ ਬੰਦੇ ਨੇ ਕਰੇ ਤਿੰਨੇ?
ਇੱਕ ਬੰਦੇ ਨੇ ਨਹੀਂ, ਜਿਵੇਂ ਪਿੰਡ ਦਾ ਜਗਤਾਰ ਸਿੰਘ ਰਲ ਗਿਆ, ਉਹਦੀ ਗਵਾਹੀ ਹੈ। ਇਹ ਕਹਿੰਦੇ ਪਿੰਡ ਦਾ ਵਸਨੀਕ ਹੈ ਜਿਹਦੀਆਂ ਫੋਟੋਆਂ ਆਈਆਂ। ਇਹ ਬੰਦਾ ਜਿਹੜਾ ਜਾਲੀ ਮਨਜਿੰਦਰ ਸਿੰਘ, ਅਸਲ ਇਹ ਬੈਠਾ ਤੁਹਾਡੇ ਸਾਹਮਣੇ, ਇਹ ਜਾਲੀ ਬਣ ਕੇ ਬਿਆਨਾ ਕਰ ਗਿਆ। ਤੇ ਜਿਹੜੇ ਸਾਰੇ ਅੱਗੇ ਤੋਂ ਬਿਆਨਾਂ ਤੋਂ ਬਿਆਨਾ ਹੁੰਦਾ, ਇਹ ਪੜਤਾਲੀਆ ਪੜਤਾਲ ਦਾ ਵਿਸ਼ਾ ਹੈ। ਆਹ ਤਿੰਨ ਬਿਆਨੇ ਸਾਡੇ ਕੋਲ ਦੇ।
ਸਾਹਿਬ, ਇਹ ਇੱਕੇ ਇਸ ਜਿਹੜਾ ਨਕਲੀ ਮਨਜਿੰਦਰ ਸਿੰਘ ਹੈ, ਇਹਦੇ ਅਕਾਊਂਟ 'ਤੇ ਪੈਸੇ ਗਏ ਨੇ ਜਾਂ ਉਹਦੇ ਵੀ ਕੋਈ ਹੋਰ?
ਨਕਲੀ ਦੇ ਨਕਲੀ ਨੇ ਪੈਸੇ ਲੈ ਲਏ, ਅਸਲੀ ਤੁਹਾਡੇ ਸਾਹਮਣੇ ਬੈਠਾ। ਅਸਲ ਮਨਜਿੰਦਰ ਸਿੰਘ ਤੁਹਾਡੇ ਸਾਹਮਣੇ ਬੈਠਾ ਜਿਹੜਾ ਜ਼ਮੀਨ ਦਾ ਮਾਲਕ ਹੈ, ਪਿੰਡ ਦਾ ਵਸਨੀਕ ਹੈ, ਪਰ ਨਕਲੀ ਮਨਜਿੰਦਰ ਸਿੰਘ ਆਪਣੇ ਅਕਾਊਂਟਾਂ 'ਚ ਪੈਸੇ ਪਵਾ ਲੈ ਗਿਆ। ਉਹ ਵੱਡਾ ਵਿਸ਼ਾ ਇੱਕ ਪੜਤਾਲ ਦਾ, ਪੜਤਾਲ ਕਰਕੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਜਾਵੇ ਤੇ ਅੱਗੇ ਵਾਸਤੇ ਕਿਸੇ ਨਾਲ ਹੋਰ ਵੀ ਕਿਸੇ ਪਿੰਡ ਵਸਨੀਕ ਨਾਲ ਠੱਗੀ ਨਾ ਮਾਰੇ।
ਕਿੰਨੀ ਦੇਰ ਬਾਅਦ ਪਤਾ ਲੱਗਦਾ ਜੀ ਇਹਨਾਂ ਨੂੰ ਕਿ ਸਾਡੇ ਜ਼ਮੀਨ ਤੇ ਬਿਆਨੇ?
ਇਹ ਫਰਵਰੀ ਦਾ ਛੇ ਮਹੀਨੇ ਪਹਿਲਾਂ ਇਹਦਾ ਬਿਆਨਾ ਹੋ ਚੁੱਕਿਆ, ਇਹ ਫਰਵਰੀ ਦਾ ਬਿਆਨਾ ਹੋਇਆ ਵਾ। ਛੇ ਮਹੀਨੇ ਤੋਂ ਬਾਅਦ ਇਹਨਾਂ ਨੂੰ ਹੁਣ ਦਸ ਪੰਦਰਾਂ ਦਿਨ ਤੋਂ ਜਾਂ ਹਫ਼ਤੇ ਤੋਂ ਪਤਾ ਲੱਗਿਆ, ਜਦ ਇਹਨਾਂ ਨੂੰ ਦੌੜ ਭੱਜ ਕਰੀ ਹੈ। ਛੇ ਮਹੀਨੇ ਦਾ ਜਾਂ ਪਹਿਲਾਂ ਟਾਈਮ ਵੀ ਪਾ ਲਿਆ ਗਿਆ ਹੋਣਾ, ਜਦੋਂ ਰਜਿਸਟਰੀਆਂ ਨਾ ਇਹਨਾਂ ਨੂੰ ਕੀ ਹੁੰਦਾ, ਜਦੋਂ ਰਜਿਸਟਰੀਆਂ ਨਹੀਂ ਕਰਾਉਂਦੇ ਮਾਲਕ, ਅਸਲ ਮਾਲਕ ਜਦੋਂ ਪਤਾ ਲੱਗਿਆ ਵੀ ਹਾਂ ਅਸਲ ਮਾਲਕ ਤਾਂ ਕੋਈ ਬੈਠਿਆ, ਰਜਿਸਟਰੀ ਕੌਣ ਕਰਾਊਗਾ ਤੁਹਾਡੀ, ਤਾਂ ਹੌਲੀ ਹੌਲੀ ਜਾਗਰੂਕ ਹੋਇਆ। ਜਦੋਂ ਪ੍ਰਮਾਤਮਾ ਨੇ ਸਾਥ ਦੇਣਾ ਹੋਏ, ਸਹਿਯੋਗ ਦੇਣਾ ਹੋਏ, ਕੋਈ ਨਾ ਕੋਈ ਰਸਤਾ ਬਣ ਜਾਂਦਾ ਤਾਂ ਕਿ ਇਹਨਾਂ ਨੂੰ ਜਾਣਕਾਰੀ ਪੂਰੀ ਮਿਲੇ।
ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ ਜੀ, ਮੇਰੀ ਜ਼ਮੀਨ ਇਹ ਠੱਗਾਂ ਤੋਂ ਬਚਾਈ ਜਾਵੇ।
ਸਾਨੂੰ ਪਤਾ ਲੱਗਿਆ ਸੀ, ਹਰਭਜਨ ਸਿੰਘ ਕੋਲ ਫੋਨ ਆਇਆ ਸੀਗਾ ਜੀ, ਉਹਦੇ ਥਰੂ ਸਾਨੂੰ ਪਤਾ ਲੱਗਿਆ ਵੀ ਸਾਡੀ ਜ਼ਮੀਨ ਤੇ ਬਿਆਨਾ ਲੱਗ ਗਿਆ ਜੀ। ਤੇ ਅਸੀਂ ਪ- ਪਿੰਡ ਪਹੁੰਚੇ, ਪਿੰਡ ਪਹੁੰਚ ਕੇ ਹਰਭਜਨ ਸਿੰਘ ਪਾ ਗਏ ਜੀ, ਉਸ ਉਸ ਤੋਂ ਨੰਬਰ ਲਿਆ, ਨੰਬਰ ਲੈ ਕੇ ਜੀ ਫਿਰ ਥਾਣੇ ਗਏ, ਥਾਣੇ 'ਚ ਪਤਾ ਲੱਗਿਆ ਜੀ। ਥਾਣੇ 'ਚ ਸਾਨੂੰ ਬਿਆਨੇ ਪ੍ਰਾਪਤ ਹੋਏ ਤਿੰਨ, ਉਹਨਾਂ ਨੇ ਤਿੰਨ ਬਿਆਨੇ ਕੱਢ ਕੇ ਰੱਖ ਦਿੱਤੇ ਸਾਡੇ ਮੂਹਰੇ, ਤਾਂ ਸਾਨੂੰ ਪਤਾ ਲੱਗਿਆ ਵੀ ਸਾਡੀ ਜ਼ਮੀਨ ਤੇ ਬਿਆਨਾ ਹੋ ਗਿਆ।
ਤੁਹਾਡੇ ਪ੍ਰੂਫ ਉਹਨਾਂ ਕੋਲ ਕਿਵੇਂ ਗਏ? ਤੁਹਾਡਾ ਆਧਾਰ ਕਾਰਡ ਕਿਵੇਂ ਗਿਆ?
ਸਾਡਾ ਜਾਲੀ ਉਹਨਾਂ ਨੇ ਆਧਾਰ ਕਾਰਡ ਬਣਾਇਆ ਜੀ ਸਾਡਾ। ਹਾਂਜੀ, ਇਹਦਾ ਸਾਨੂੰ ਕੋਈ ਪਤਾ ਨਹੀਂ ਦਾ ਜੀ ਬਿਆਨਿਆਂ ਦਾ। ਹਰਭਜਨ ਸਿੰਘ ਦਾ ਫੋਨ ਆਇਆ ਤਾ ਜੀ, ਤਾਂ ਪਤਾ ਲੱਗਿਆ ਸਾਨੂੰ।
ਤੁਹਾਡੇ ਅਕਾਊਂਟ 'ਚ ਕੋਈ ਪੈਸਾ ਨਹੀਂ ਆਇਆ?
ਸਾਡੇ ਅਕਾਊਂਟ 'ਚ ਕੋਈ ਪੈਸਾ ਨਹੀਂ ਆਇਆ ਜੀ।
ਤੁਸੀਂ ਇਹਨੂੰ ਮਿਲੇ ਫਿਰ ਇੱਕ ਬਾਅਦ?
ਹਾਂਜੀ, ਚੌਂਕੀ ਮੈਂ ਬੁਲਾਏ ਸੀਗੇ ਮਜਾਤ, ਤਾਂ ਸਾਨੂੰ ਪਤਾ ਲੱਗਿਆ ਵੀ ਤਿੰਨ ਬਿਆਨੇ ਹੋਏ ਵੇ ਜੀ।
ਚੌਂਕੀ ਵਾਲਿਆਂ ਨੇ ਕੋਈ ਕਾਰਵਾਈ ਕੀਤੀ?
ਚੌਂਕੀ ਵਾਲਿਆਂ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਚੌਂਕੀ ਵਾਲੇ ਕਹਿੰਦੇ ਤੁਹਾਡਾ ਕੋਈ ਰੋਲ ਨਹੀਂ ਹੈਗਾ ਜੀ ਵਿੱਚ।
ਨਹੀਂ ਕਿ ਤੁਹਾਡੀ ਤੁਹਾਡੀ ਜ਼ਮੀਨ ਹੈ, ਤੁਸੀਂ
ਹਾਂਜੀ, ਉਹਨਾਂ ਨੇ ਦੱਸਿਆ ਵੀ ਸਾਡੀ ਜ਼ਮੀਨ ਆ, ਜਿਹੜੇ ਬੰਦੇ ਨੇ ਬਿਆਨਾ ਲਾਇਆ ਵਾ ਤਾਂ ਉਹ ਤਾਂ ਕਹਿੰਦੇ ਅਸੀਂ ਵੀ ਤੁਹਾਨੂੰ ਜਾਣਦੇ ਹੋ ਨਹੀਂ, ਕਹਿੰਦੇ ਅਸੀਂ ਤੁਹਾਡੇ ਕੋਲ ਬਿਆਨਾ ਲਾਇਆ ਨਹੀਂ। ਹਾਂਜੀ।
ਉਹ ਬੰਦੇ ਕੌਣ ਹੈ ਜਿਨ੍ਹਾਂ ਨੇ ਜ਼ਮੀਨ ਤੇ ਮਤਲਬ ਇਹਨਾਂ ਨੇ ਖਰੀਦਣ ਦੀ ਕੋਸ਼ਿਸ਼?
ਵਿਸ਼ਾਲ ਕਟਾਰੀਆ ਜੀ।
ਇਹਦਾ ਮਤਲਬ ਤੁਸੀਂ ਮੰਨਦੇ ਹੋ ਵਿਸ਼ਾਲ ਕਟਾਰੀਆ ਵੀ ਇਹਦੇ ਵਿੱਚ ਰਲਿਆ ਹੋਇਆ ਇਹਨਾਂ ਨਾਲ?
ਹਾਂਜੀ ਹਾਂਜੀ, ਵਿਸ਼ਾਲ ਕਟਾਰੀਆ ਨੇ ਬਿਆਨਾ। ਹਾਂਜੀ ਹਾਂਜੀ, ਇੱਕ ਪੁਸ਼ਪਿੰਦਰ ਸਿੰਘ ਹੈ ਜੀ।
ਇਹਦੇ ਚ ਇਹਦੇ
ਇਹ ਜਾਣਕਾਰੀ ਕਿੱਥੋਂ ਦਾ ਹੈ?
ਇਹ ਬਿਆਸੀ ਸੈਕਟਰ ਦਾ ਦੱਸ ਰਹੇ ਆ ਜੀ ਵਿਸ਼ਾਲ ਕਟਾਰੀਆ।
ਬਿਆਨਾਂ
ਡੀਲਰ ਹੈ ਕੋਈ ਜਾਂ ਕਿਆ?
ਇਹ ਡੀਲਰ ਨਹੀਂ ਹੈਗੇ ਨੇ, ਬਿਆਨਾ ਲਾਇਆ ਜੀ ਸਾਡੀ ਜ਼ਮੀਨ ਤੇ।
ਬਿਆਨਾਂ 'ਚ ਸਾਰਿਆਂ ਦੇ ਐਡਰੈਸ ਲਿਖੇ ਹੋਏ ਨੇ, ਫਲੈਟ ਨੰਬਰ ਲਿਖੇ ਹੋਏ ਨੇ ਇਹਨਾਂ ਦੇ, ਜਿਹੜੇ ਮਾਨਸਾ ਦੇ ਕੋਈ ਕਿਤੇ ਤੋਂ ਕੋਈ ਕਿਤੇ ਤੋਂ ਪਿਛਲੇ ਐਡਰੈਸ ਵੀ ਲਿਖੇ ਹੋਏ ਨੇ। ਇਹ 'ਚ ਜਿਹੜਾ ਹੈਗਾ ਜਿਹੜਾ ਜਿਹੜਾ ਗਵਾਹ ਬਣਿਆ ਆ, ਗਵਾਹੀ ਦੇ ਸਾਈਨ ਹੋਏ ਹੋਏ, ਆਧਾਰ ਕਾਰਡ ਵਗੈਰਾ ਪਏ ਹੋਏ ਨੇ। ਚੋਰਾਂ ਨੂੰ ਫੜਨਾ ਕੋਈ ਬਹੁਤੀ ਬੜੀ ਕਹਾਣੀ ਨਹੀਂ। ਇਹ ਬ- ਅਹ ਬਾਹਰਲੇ ਦੇਸ਼ ਨਹੀਂ ਗਏ ਹੋਏ ਹੈ, ਇਹ ਸਿਰਫ ਇੱਥੇ ਨੇੜੇ ਤੇੜੇ ਮੋਹਾਲੀ 'ਚ ਰਹਿ ਰਹੇ ਨੇ। ਇਹ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਸਾਰਿਆਂ ਦੇ ਆਧਾਰ ਕਾਰਡ ਹੈ, ਸਾਰਿਆਂ ਦੇ ਫੋਨ ਨੰਬਰ ਹੈਗੇ, ਸਾਰਾ ਕੁਝ ਇਹਨਾਂ ਕੋਲ ਹੈਗਾ। ਜੇ ਪੁਲਿਸ ਕਰਨਾ ਚਾਹੇ ਤਾਂ ਦੋ ਦਿਨ 'ਚ ਟਰੇਸ ਕਰਕੇ ਇਹਨਾਂ ਤੇ ਕਾਰਵਾਈ ਕਰ ਸਕਦੇ ਹੈ ਤੇ ਜਿਹੜੇ ਬਿਆਨੇ ਹੈ ਉਹ ਕੈਂਸਲ ਹੋ ਜਾਣ। ਜਿਹੜਾ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਜੀ ਤਾਂ ਪੂਰੀ, ਉਹ ਠੱਗਾਂ ਨੂੰ ਪਕੜਿਆ ਜਾਵੇ।
ਗਵਾਹ ਵੀ ਪਿੰਡ ਦਾ ਹੀ ਹੈ ਜੀ, ਮੱਕੜਿਆਂ ਦਾ?
ਪਿੰਡ ਦਾ ਮੱਕੜਿਆਂ ਦਾ ਗਵਾਹ ਗੁਰਮੀਤ ਸਿੰਘ ਹੈ।
ਹਾਂਜੀ, ਡੀਲਰ ਹੈ ਜੀ ਗਵਾਹ ਜੀ।
ਉਹਦੇ ਉੱਤੇ ਪਹਿਲੇ ਵੀ ਕੋਈ ਕਾਰਵਾਈ ਚੱਲ ਰਹੀ ਹੈ ਜਾਂ ਕੋਈ?
ਹਾਂਜੀ, ਪਹਿਲਾਂ ਵੀ ਇੱਕ ਕੇਸ ਹੋਇਆ ਸੀਗਾ, ਉਹਨਾਂ ਨੇ ਪੈਸੇ ਪੂਸੇ ਦੇ ਕੇ ਨਿਬੇੜ ਲਿਆ ਸੀਗਾ ਜੀ। ਹਾਂਜੀ, ਸਾਨੂੰ ਉਹ।
ਉਹ ਹਜ਼ਾਰ ਕਰੋੜ ਰੁਪਇਆ ਲਿਆ ਤੇ ਇਹਨਾਂ ਨੇ।
ਸਰ, ਇਹ ਨਾ ਬਹੁਤ ਬੜੀ ਇੱਕ ਗਰੋਹ ਹੈ, ਉਹਦੇ ਤੇ- ਉਹਦੇ ਨ- ਅ, ਮਤਲਬ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਇਹ ਗਰੀਬ ਬੰਦੇ ਦੀ ਜ਼ਮੀਨ ਤੇ ਇੱਕ ਬਹੁਤ ਕਹਾਣਾ ਗਲਤ ਕੰਮ ਕੀਤਾ, ਬਹੁਤ ਵੱਡੀ ਠੱਗੀ ਮਾਰੀ ਹੈ। ਇਹਨਾਂ ਦਾ ਤਿੰਨ ਬਿਆਨੇ ਤੇ ਸਾਡੇ ਕੋਲ ਸਾਹਮਣੇ ਆ ਗਏ ਜੀ। ਇਹਨਾਂ ਦਾ ਹੋਰ ਵੀ ਪਤਾ ਨਹੀਂ ਵੀ ਕੋਈ ਕਿੰਨੇ ਕੁ ਲਿੱਤੇ ਹੋਣ ਇਹਨਾਂ ਨੇ ਪੈਸੇ। ਤੇ ਗੱਲ ਇਹ ਐਦਾਂ ਸੀਗੀ ਜੀ, ਜਦੋਂ ਇਹ ਮਤਲਬ ਗੱਲ ਚੱਲਦੀ ਚੱਲਦੀ ਸਾਡੇ ਪਿੰਡ ਦੇ ਲੰਬੜਦਾਰ ਸਾਹਿਬ ਭਾ ਗਈ ਜੀ। ਉਹਨਾਂ ਨੇ ਜਿਨ੍ਹਾਂ ਨੇ ਮਤਲਬ ਬਿਆਨਾ ਕੀਤਾ, ਵਿਸ਼ਾਲ ਕਟਾਰੀਆ ਨਾਮ ਦੇ ਬੰਦੇ ਨੇ, ਉਹਨੇ ਸਾਡੇ ਲੰਬੜਦਾਰ ਸਾਹਿਬ ਨੂੰ ਕਾਲ ਕੀਤੀ ਪਿੰਡ 'ਚ। ਉਹਨਾਂ ਨੇ ਕਾਲ ਕਰਦੇ ਇਹ ਪੁੱਛਿਆ ਵੀ ਕੋਈ ਮਨਜਿੰਦਰ ਸਿੰਘ ਨਾਮ ਦਾ ਤੁਹਾਡੇ ਪਿੰਡ ਵਿਅਕਤੀ ਹੈਗਾ ਏ, ਵੀ ਉਹਨੇ ਆਪਣਾ ਸਾਡੇ ਨਾਲ ਬਿਆਨਾ ਕੀਤਾ ਏ ਤੇ ਉਹ ਰਜਿਸਟਰੀ ਨਹੀਂ ਕਰਾ ਰਿਹਾ। ਉਹ ਰਜਿਸਟਰੀ ਕਰਾਉਣ ਤੇ ਫਿਰ ਉਹ ਲੰਬੜਦਾਰ ਜੀ ਨੇ ਪਿੰਡ 'ਚ ਪਤਾ ਕੀਤਾ।
ਪਿੰਡ 'ਚ ਪਤਾ ਕਰਿਆ, ਸਾਨੂੰ ਫੋਨ ਕਾਲ ਕੀਤੀ, ਅਸੀਂ ਇਹਨਾਂ ਨਾਲ ਗੱਲ ਕੀਤੀ, ਇਹ ਕਹਿੰਦੇ ਸਾਡਾ ਕੋਈ ਬਿਆਨਾ ਨਹੀਂ ਹੋਇਆ। ਤੇ ਫਿਰ ਉਸ ਤੋਂ ਬਾਅਦ ਅਸੀਂ ਮਜਾਤ ਚੌਂਕੀ ਗਏ। ਮਜਾਤ ਚੌਂਕੀ ਦੇ ਵਿੱਚ ਜਾ ਕੇ ਜੋ ਨੰਬਰ ਤੋਂ ਲੰਬੜਦਾਰ ਸਾਹਿਬ ਨੂੰ ਕਾਲ ਆਈ ਸੀਗੀ, ਅਸੀਂ ਉਹਦੇ ਤੇ ਗੱਲ ਕੀਤੀ ਚੌਂਕੀ ਵਾਲਿਆਂ ਦੇ ਥਰੂ। ਚੌਂਕੀ ਵਾਲਿਆਂ ਨੇ ਜਦੋਂ ਪੁੱਛਿਆ ਤਾਂ ਉਹਨੇ ਦੱਸਿਆ ਵੀ ਐਦਾਂ ਦੇ ਐਦਾਂ ਸਾਡੇ ਨਾਲ ਗੱਲਬਾਤ ਹੋਈ, ਕੋਈ ਨਹੀਂ ਅਸੀਂ ਆ ਜਾਂਦੇ ਹਾਂ ਚੌਂਕੀ। ਜਦੋਂ ਵਿਸ਼ਾਲ ਕਟਾਰੀਆ ਨਾਮ ਦਾ ਬੰਦਾ ਆਇਆ ਚੌਂਕੀ ਦੇ ਵਿੱਚ ਤਾਂ ਉਹਨੇ ਤਿੰਨ ਬਿਆਨੇ ਦਿਖਾ ਦਿੱਤੇ। ਉਹਦੇ ਤੇ ਸਾਈਨ ਸੀਗੇ ਜਗਤਾਰ ਸਿੰਘ ਦੇ, ਜੋ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੀ ਜ਼ਮੀਨ ਵਾਹੁੰਦਾ ਵੀ ਹੈ ਤੇ ਉਹਦਾ ਇੱਕ ਦਫ਼ਤਰ ਵੀ ਬਣਾਇਆ ਹੋਇਆ ਹੈ ਪ੍ਰਾਪਰਟੀ ਡੀਲਰ ਦਾ ਇੱਥੇ ਮਜਾਤ ਜੈ ਮਾਤਾ ਦੀ ਕਰਕੇ ਮਜਾਤੜੀ, ਠੀਕ ਹੈ ਜੀ। ਤੇ ਉਹਤੇ ਬਾਅਦ ਮਾ ਉਹਨਾਂ ਨੇ ਕਿਹਾ ਵੀ ਇਹਦੇ ਨਾਲ ਸਾਡੀ ਕੋਈ ਡੀਲ ਨਹੀਂ ਹੋਈ ਹੈਗੀ ਤੇ ਕੋਈ ਇਹ ਮਤਲਬ ਇਹ ਮਨਜਿੰਦਰ ਸਿੰਘ ਨਾਮ ਦੇ ਬੰਦੇ ਨਾਲ ਇਹਦੇ ਨਾਲ ਡੀਲ ਹੋਈ ਸਾਡੀ, ਤੇ ਕੋਈ ਪੁਸ਼ਪਿੰਦਰ ਸਿੰਘ ਹੈ ਇਹਦੇ ਨਾਲ ਕਰਵਾਈ ਸੀਗੀ, ਤੇ ਮੇਨ ਇਹਦੇ ਨਾਲ ਵਿੱਚ ਇੱਕ ਹਰਨੇਕ ਸਿੰਘ ਹੈ, ਉਹ ਮਾਨਸਾ ਵੱਲ ਤੋਂ ਦੱਸਿਆ ਜਾਂਦਾ ਹੈ। ਤੇ ਉਹ ਤੋਂ ਬਾਅਦ ਗੱਲ ਕਰਦੇ ਵੀ ਜਗਤਾਰ ਸਿੰਘ ਕੋਈ ਉਹ ਨਹੀਂ ਕਰਦਾ ਹੈਗਾ। ਤੇ ਇਹਦੇ ਵਿੱਚ ਆਪਣਾ ਜਦੋਂ ਚੌਂਕੀ ਦੇ ਵਿੱਚ ਪਤਾ ਕਰਿਆ ਇਹ, ਤੇ ਇਹ ਆਪਣਾ ਕਹਿੰਦੇ ਆ ਵੀ ਚੌਂਕੀ ਵਾਲੇ ਕਾਰਵਾਈ ਨਹੀਂ ਕਰਦੇ ਪੂਰੀ, ਜਿਵੇਂ ਕਿ ਅੱਗੇ ਚੱਲ ਰਹੀ ਹੈ ਕਾਰਵਾਈ। ਤਾਂ ਫਿਰ ਅਸੀਂ ਬਲਵਿੰਦਰ ਸਿੰਘ ਜੀ ਦੇ ਕੋਲ ਆਏ ਜੀ। ਬਲਵਿੰਦਰ ਸਿੰਘ ਜੀ,
ਹੁਣ ਕੀ ਤੁਹਾਡੀ ਕੀ ਚਾਹੁੰਦੇ ਹੋ ਤੁਸੀਂ, ਕੀ ਕੀਤਾ ਜਾਵੇ ਅੱਗੇ, ਸਰਕਾਰ ਨੂੰ ਕੀ ਕਹੋਗੇ, ਪ੍ਰਸ਼ਾਸਨ?
ਸਰ ਅਸੀਂ ਸਰਕਾਰ ਨੂੰ ਚਾਹੁੰਦੇ ਹਾਂ ਵੀ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਨਾਂ ਠੱਗਾਂ ਦੇ ਉੱਤੇ ਨਕੇਲ ਪਾਈ ਜਾਵੇ। ਇਹਨਾਂ ਦਾ ਕੋਈ ਪਤਾ ਨਹੀਂ ਵੀ ਕਿੰਨੀਆਂ ਕੁ ਠੱਗੀਆਂ ਹੋਰ ਕਰ ਚੁੱਕੇ ਹੋਣ, ਅੱਗੇ ਵੀ ਅੱਗੇ ਵੀ ਕਰ ਕਰ ਸਕਦੇ ਆ। ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਜੀ।
ਪਰਚਾ ਕੀਤਾ ਜਾਵੇ।
ਚੋਪੜਾ ਸਾਹਿਬ, ਇਹਤੇ ਐਕਸ਼ਨ ਨਾ ਹੀ ਹੁੰਦਾ ਫਿਰ ਆਪਣੇ ਵੱਲੋਂ ਕੀ ਕਰਦੇ?
ਅਸੀਂ ਤੁਹਾਡੇ ਸਹਿਯੋਗ ਨਾਲ ਪ੍ਰੈਸ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ, ਤੁਸੀਂ ਇਹਨਾਂ ਨੂੰ ਨਿਆਂ ਇਨਸਾਫ ਦਿਓਗੇ। ਅਸੀਂ ਦਸ ਦਿਨ ਦਾ ਸਿਰਫ ਸਾਨੂੰ ਸਮਾਂ ਦਿੰਦੇ ਹਾਂ ਪੁਲਿਸ ਨੂੰ, ਪ੍ਰਸ਼ਾਸਨ ਨੂੰ, ਮੋਹਾਲੀ ਦੇ ਐਸਐਸਪੀ ਨੂੰ ਤੇ ਮਜਾਤ ਚੌਂਕੀ ਵਾਲੇ ਨੂੰ। ਜੇਕਰ ਦਸ ਦਿਨ 'ਚ ਇਹ ਠੱਗਾਂ ਦੇ ਖਿਲਾਫ ਨਹੀਂ ਕਾਰਵਾਈ ਹੁੰਦੀ, ਇਹਨਾਂ ਨੂੰ ਨਹੀਂ ਨਿਆਂ ਇਨਸਾਫ ਮਿਲਦਾ, ਤਾਂ ਦਸ ਦਿਨ ਤੋਂ ਬਾਅਦ ਡੀਸੀ ਦਫ਼ਤਰ ਦਾ, ਐਸਐਸਪੀ ਦਫ਼ਤਰ ਦਾ ਚਾਹੇ ਘਿਰਾਓ ਕਰਨਾ ਪਵੇ ਜਾਂ ਕੋਈ ਸਾਨੂੰ ਹੋਰ ਵੱਡਾ ਸੰਘਰਸ਼ ਕਰਨਾ ਪਵੇ, ਉਹ ਅਸੀਂ ਕਰਨ ਤੋਂ ਗੁਰੇਜ਼ ਨਹੀਂ ਕਰਾਂਗੇ, ਤਾਂ ਕਿ ਅਜਿਹੇ ਠੱਗ ਹੋਰ ਵੀ, ਚਾਹੇ ਉਹ ਇਮੀਗ੍ਰੇਸ਼ਨ ਵਾਲੇ ਹੋਣ, ਭੂ ਮਾਫੀਆ ਹੋਏ, ਉਹਨਾਂ ਦੇ ਖਿਲਾਫ ਸਾਡੀ ਪਹਿਲਾਂ ਪੰਦਰਾਂ ਵੀਹ ਸਾਲ ਤੋਂ ਤਕਰੀਬਨ ਲੜਾਈ ਚੱਲ ਰਹੀ ਹੈ ਤੇ ਜਾਰੀ ਰਹੂਗੀ ਤੇ ਤੁਹਾਡੇ ਸਹਿਯੋਗ ਨਾਲ ਚੱਲਦੀ ਰਹੂਗੀ। ਤੇ ਇਹਨਾਂ ਦੇ ਖਿਲਾਫ ਅਸੀਂ ਦਸ ਦਿਨ ਦਾ ਪ੍ਰਸ਼ਾਸਨ ਨੂੰ ਟਾਈਮ ਦਿੰਦੇ ਹਾਂ, ਕਾਰਵਾਈ ਕਰੇ ਤੇ ਦਸ ਦਿਨ ਤੋਂ ਬਾਅਦ ਆਪਣਾ ਅੱਗੇ ਇਕੱਠ ਕਰਕੇ ਐਸਐਸਪੀ ਦਫ਼ਤਰ ਦਾ ਤੇ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਜਾਵੇ।